ਬਾਲੀਵੁੱਡ ਦੇ ਸ਼ਾਨਦਾਰ ਜੋੜਿਆਂ ਵਿੱਚੋਂ ਇੱਕ sidharth malhotra ਅਤੇ kiara advani ਨੇ ਆਪਣੇ ਪ੍ਰਸ਼ੰਸਕਾਂ ਨਾਲ ਵੱਡੀ ਖਬਰ ਸਾਂਝੀ ਕੀਤੀ ਹੈ। ਇਹ ਜੋੜਾ ਜਲਦ ਹੀ ਆਪਣੇ ਪਹਿਲੇ ਬੱਚੇ ਦਾ ਸਵਾਗਤ ਕਰਨ ਜਾ ਰਿਹਾ ਹੈ। 2023 ਦੇ ਵਿੱਚ ਵਿਆਹ ਦੇ ਬੰਧਨ ਵਿੱਚ ਬੱਝਣ ਵਾਲੇ ਇਸ ਜੋੜੇ ਨੇ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਇੱਕ ਖਬਰ ਸਾਂਝੀ ਕੀਤੀ। ਪ੍ਰਸ਼ੰਸਕਾਂ ਅਤੇ ਸ਼ੁਭਚਿੰਤਕਾਂ ਨੇ ਪਿਆਰ ਅਤੇ ਵਧਾਈਆਂ ਨਾਲ ਟਿੱਪਣੀਆਂ ਦਾ ਹੜ੍ਹ ਲਿਆ ਦਿੱਤਾ ਹੈ। kiara ਅਤੇ sidharth ਨੇ ਇਸ ਖੁਸ਼ੀ ਭਰੇ ਐਲਾਨ ਨਾਲ ਬਹੁਤ ਸਾਰੇ ਲੋਕਾਂ ਨੂੰ ਹੈਰਾਨ ਕਰ ਦਿੱਤਾ। ਉਹਨਾਂ ਦੀ ਜ਼ਿੰਦਗੀ ਦੇ ਇਸ ਨਵੇਂ ਅਧਿਆਇ ਨੇ ਪ੍ਰਸ਼ੰਸਕਾਂ ਨੂੰ ਉਹਨਾਂ ਲਈ ਹੋਰ ਵੀ ਉਤਸ਼ਾਹਿਤ ਕਰ ਦਿੱਤਾ। ਪ੍ਰਸ਼ੰਸਕਾਂ ਦੇ ਨਾਲ-ਨਾਲ ਮਸ਼ਹੂਰ ਹਸਤੀਆਂ ਨੇ ਵੀ ਜੋੜੇ ਨੂੰ ਵਧਾਈਆਂ ਦਿੱਤੀਆਂ ਨੇ, ਜਿਸ ਦੇ ਵਿੱਚ ਰਕੁਲਪ੍ਰੀਤ ਸਿੰਘ, ਨੀਨਾ ਗੁਪਤਾ, ਸਮੰਥਾ ਰੂਥ ਪ੍ਰਭੂ, ਆਥੀਆ ਸ਼ੇਟੀ ਸ਼ਾਨਦਾਰ ਸਿਤਾਰੇ ਸ਼ਾਮਲ ਨੇ। ਇਸ ਦੇ ਨਾਲ ਹੀ ਪ੍ਰਸ਼ੰਸਕ ਵੀ ਆਪਣੇ ਪਸੰਦੀਦਾ ਜੋੜੇ ਦੀ ਜ਼ਿੰਦਗੀ 'ਚ ਆਈ ਇਸ ਖੁਸ਼ੀ ਨੂੰ ਲੈ ਕੇ ਕਾਫੀ ਉਤਸ਼ਾਹਿਤ ਨੇ। ਇੱਕ ਯੂਜ਼ਰ ਨੇ ਲਿਖਿਆ ਕਿ ਤੁਹਾਡਾ ਬੱਚਾ ਸੱਚਮੁੱਚ ਬਹੁਤ ਖੂਬਸੂਰਤ ਹੋਵੇਗਾ। ਇੱਕ ਨੇ ਲਿਖਿਆ, ਓ ਮਾਈ ਗॉड sidharth kiara ਵਧਾਈਆਂ। ਇੱਕ ਨੇ ਲਿਖਿਆ, ਇਸ ਖੁਸ਼ਖਬਰੀ ਲਈ ਮੇਰੇ ਪਸੰਦ ਦੇ ਜੋੜੇ ਨੂੰ ਵਧਾਈਆਂ। ਜ਼ਿਕਰ ਕਰ ਦਈਏ ਕਿ sidharth ਅਤੇ kiara ਦਾ ਰਾਜਸਥਾਨ ਦੇ ਵਿੱਚ 7 ਫਰਵਰੀ 2023 ਨੂੰ ਸ਼ਾਨਦਾਰ ਵਿਆਹ ਹੋਇਆ ਸੀ। ਦੋਵਾਂ ਦੀ ਲਵ ਸਟੋਰੀ ਸ਼ੇਰਸ਼ਾਹ ਦੇ ਸੈੱਟ ਤੇ ਸ਼ੁਰੂ ਹੋਈ ਸੀ। ਇਸ ਤੋਂ ਪਹਿਲਾਂ ਉਹ ਲਸਟ ਸਟੋਰੀਜ਼ ਦੇ ਸੈੱਟ ਤੇ ਮਿਲੇ ਸੀ, ਪਰ ਸ਼ੇਰਸ਼ਾਹ ਤੋਂ ਬਾਅਦ ਦੋਹਾਂ ਨੇ ਡੇਟ ਕਰਨਾ ਸ਼ੁਰੂ ਕੀਤਾ ਸੀ ਤੇ ਆਖਰਕਾਰ 2 ਸਾਲ ਬਾਅਦ 2023 'ਚ ਦੋਹਾਂ ਨੇ ਵਿਆਹ ਕਰਵਾ ਲਿਆ ਸੀ।